ਵਾਹਿਗੁਰੂ ਜੀ, ਅੱਜ ਅਸੀਂ ਤੁਹਾਨੂੰ ਸਰਬ ਇੱਛਾ ਮੂਲ ਮੰਤਰ ਦੇ ਜਾਪ ਬਾਰੇ ਚਾਨਣਾ ਪਾਵਾਂਗੇ। ਉਹ ਜਾਪ ਜੋ ਕਿ ਸਰਬ ਕਾਰਜ ਸਾਧਕ ਸਤਿਗੁਰ ਜੀ ਦਾ ਬਖਸ਼ਿਆ ਹੋਇਆ ਮੂਲ ਮੰਤਰ ਤੇ ਆਦਿ ਮੰਤਰ ਹੈ। ਆਓ ਜਾਣੀਏ। ਏਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ। ਵਾਹਿਗੁਰੂ ਜੀ। ਵਾਹਿਗੁਰੂ ਜੀ, ਇਸ ਮੂਲ ਮੰਤਰ ਦਾ ਪਾਠ ਚਾਲੀ ਦਿਨ ਹਰ ਰੋਜ਼ ਇੱਕ ਸੌ ਅੱਠ ਵਾਰ ਕਰੋ। ਜੇਕਰ ਵੱਧ ਵੀ ਕਰ ਸਕਦੇ ਹੋ ਤਾਂ ਕਰੋ। ਅੰਮ੍ਰਿਤ ਵੇਲੇ ਇਸ਼ਨਾਨ ਕਰਕੇ ਸ਼ੁੱਧ ਮਨ ਨਾਲ ਇਸ ਜਾਪ ਨੂੰ ਕਰਨ ਨਾਲ ਹਿਰਦੇ ਵਿੱਚ ਨਿਰੰਕਾਰ ਜੀ ਦਾ ਵਾਸਾ ਹੁੰਦਾ ਹੈ ਤੇ ਮੁਕਤੀ ਦੀ ਦਾਤ ਪ੍ਰਾਪਤ ਹੁੰਦੀ ਹੈ। ਇਸ ਮੂਲ ਮੰਤਰ ਨੂੰ ਸਦਾ ਜਪਦੇ ਰਹਿਣ ਨਾਲ ਸਤਿਗੁਰੂ ਜੀ ਦੀ ਕਿਰਪਾ ਨਾਲ ਬੇਅੰਤ ਬਰਕਤਾਂ ਘਰ ਵਿੱਚ ਆਉਂਦੀਆਂ ਹਨ ਤੇ ਸਭ ਕਾਰਜ ਸਿੱਧ ਹੁੰਦੇ ਹਨ ਤੇ ਸਭ ਸੰਕਟ ਨਾਸ ਹੋ ਜਾਂਦੇ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ, ਇਸ ਜਾਪ ਨੂੰ ਤੁਸੀਂ ਖੁਦ ਵੀ ਰੋਜ਼ਾਨਾ ਸਿਮਰਨ ਕਰਿਆ ਕਰੋ ਤੇ ਆਪਣੇ ਬੱਚਿਆਂ ਨੂੰ ਵੀ ਕਰਾਇਆ ਕਰੋ। ਇਹਦੇ ਨਾਲ ਨਾਲ ਹੀ ਤੁਸੀਂ ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕਿ ਹਰ ਬੰਦਾ ਗੁਰੂ ਜੀ ਦੀ ਕਿਰਪਾ ਦੀ ਬਖਸ਼ਿਸ਼ ਲੈ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।